ਸਤਿ ਸ਼੍ਰੀ ਅਕਾਲ ਜੀ, ਮੈਂ ਰੀਨਾ ਧੀਮਾਨ ਤੇ ਗੱਲ ਕਰਾਂਗੇ ਪੰਜਾਬ ਸਰਕਾਰ ਨੂੰ ਲੈ ਕੇ, ਜਿਨ੍ਹਾਂ ਨੇ ਸਿਹਤ ਬੀਮਾ ਕਾਰਡ ਬਣਾਇਆ। ਪੰਜਾਬ ਦਾ ਮਿਡਲ ਕਲਾਸ ਹਮੇਸ਼ਾ ਤੋਂ ਦੋ ਪਾਰਟਾਂ ਵਿਚਕਾਰ ਪਿਸਦਾ ਰਿਹਾ, ਇੱਕ ਪਾਸੇ ਮਹਿੰਗਾਈ ਤੇ ਦੂਜੇ ਪਾਸੇ ਇਲਾਜ ਦਾ ਖਰਚਾ। ਪਿਛਲੀਆਂ ਸਰਕਾਰਾਂ ਨੇ ਵੱਡੇ ਵੱਡੇ ਵਾਅਦੇ ਕੀਤੇ, ਪਰ ਬਿਮਾਰੀ ਆਉਣ ਤੇ ਮਿਡਲ ਕਲਾਸਾਂ ਨੂੰ ਜਾਂ ਤਾਂ ਕਰਜ਼ਾ ਲੈਣਾ ਪੈਂਦਾ ਸੀ ਜਾਂ ਫਿਰ ਆਪਣੀ ਜ਼ਿੰਦਗੀ ਦੀ ਜਮ੍ਹਾਂ ਪੂੰਜੀ ਵੇਚਣੀ ਪੈਂਦੀ ਸੀ, ਫਿਰ ਜਾ ਕੇ ਕਿਤੇ ਉਹਨਾਂ ਨੂੰ ਆਪਣੇ ਜਿਹੜੇ ਇਲਾਜ ਉਹ ਕਰਵਾਉਣੇ ਪੈਂਦੇ ਸਨ। ਪਰ ਅੱਜ ਆਮ ਆਦਮੀ ਪਾਰਟੀ ਦੀ ਪੰਜਾਬ ਸਰਕਾਰ ਨੇ ਇਸ ਸਿਸਟਮ ਨੂੰ ਬਦਲ ਕੇ ਰੱਖ ਦਿੱਤਾ ਹੈ ਤੇ ਦਸ ਲੱਖ ਦਾ ਸਿਹਤ ਬੀਮਾ ਕਾਰਡ ਬਣਾਇਆ। ਦਸ ਲੱਖ ਦੇ ਵਿੱਚ ਹਰ ਇੱਕ ਛੋਟੀ ਵੱਡੀ ਬਿਮਾਰੀ ਦਾ ਇਲਾਜ ਮੁਫਤ ਦੇ ਵਿੱਚ ਹੋਵੇਗਾ। ਮੁੱਖ ਮੰਤਰੀ ਭਗਵੰਤ ਮਾਨ ਨੇ ਮਿਡਲ ਕਲਾਸ ਨੂੰ ਵੀ ਉਹ ਹੱਕ ਦਿੱਤਾ ਜੋ ਪਹਿਲਾਂ ਸਿਰਫ ਅਮੀਰਾਂ ਤੱਕ ਸੀਮਤ ਸੀ। ਦਸ ਲੱਖ ਰੁਪਏ ਤੱਕ ਦਾ ਮੁਫਤ ਇਲਾਜ ਬਿਨਾਂ ਕਿਸੇ ਸਿਫਾਰਿਸ਼ ਤੋਂ, ਬਿਨਾਂ ਕਿਸੇ ਭੇਦਭਾਵ ਤੋਂ ਤੇ ਬਿਨਾਂ ਕਿਸੇ ਸਵਾਲ ਤੋਂ। ਆਪਣਾ ਕਾਰਡ ਲੈ ਕੇ ਜਾਓ, ਹਸਪਤਾਲ ਦੇ ਵਿੱਚ ਆਪਣਾ ਇਲਾਜ ਕਰਵਾਓ ਤੇ ਜਿੰਨਾ ਖਰਚਾ ਹੋਵੇਗਾ ਉਹ ਪੰਜਾਬ ਸਰਕਾਰ ਚੁੱਕੇਗੀ। ਅੱਜ ਦੇ ਸਮੇਂ ਦੇ ਵਿੱਚ ਇਲਾਜ ਦਾ ਖਰਚਾ ਮਿਡਲ ਕਲਾਸ ਪਰਿਵਾਰਾਂ ਲਈ ਕਿੰਨੀ ਵੱਡੀ ਚਿੰਤਾ।
ਸਤਿ ਸ਼੍ਰੀ ਅਕਾਲ ਦੋਸਤੋ, ਤੁਸੀਂ ਜੁੜੇ ਹੋ malwa news ਦੇ ਨਾਲ, ਮੈਂ ਹਾਂ ਇਕਬਾਲ ਸਿੰਘ ਗੋਰਾ। ਪੰਜਾਬ ਸਰਕਾਰ ਵੱਲੋਂ ਜਿੱਥੇ ਚਾਰ ਸਾਲਾਂ ਦੇ ਅਰਸਾ ਪੂਰਾ ਕੀਤਾ ਜਾ ਰਿਹਾ ਹੈ, ਉੱਥੇ ਪੰਜਾਬ ਦੇ ਲੋਕਾਂ ਨੂੰ ਵੱਖ-ਵੱਖ ਸਹੂਲਤਾਂ, ਬੁਨਿਆਦੀ ਸਹੂਲਤਾਂ ਦੇ ਕੇ ਨਿਵਾਜਿਆ ਜਾ ਰਿਹਾ ਹੈ। ਪਿਛਲੇ ਦਿਨੀ ਪੰਜਾਬ ਸਰਕਾਰ ਵੱਲੋਂ ਪੰਜਾਬੀਆਂ ਦੇ ਭਲੇ ਲਈ, ਪੰਜਾਬੀਆਂ ਨੂੰ ਤੰਦਰੁਸਤ ਰੱਖਣ ਲਈ, ਸਿਹਤਮੰਦ ਰੱਖਣ ਲਈ ਦਸ ਲੱਖ ਰੁਪਏ ਦਾ ਬੀਮਾ ਕੀਤਾ ਗਿਆ, ਜਿਸ ਵਿੱਚ ਦਸ ਲੱਖ ਦਾ ਇਲਾਜ ਕਰਾ ਕੇ ਪੰਜਾਬੀ ਕੋਈ ਵੀਰ ਭੈਣ ਭਰਾ ਆਪਣਾ ਇਲਾਜ ਕਰਵਾ ਕੇ ਘਰੇ ਪਰਤ ਸਕਦਾ ਹੈ। ਇਸ ਤਹਿਤ ਅਸੀਂ ਅੱਜ ਪਿੰਡ ਕਾਹਨ ਸਿੰਘ ਵਾਲਾ ਵਿਖੇ ਪਹੁੰਚੇ ਹਾਂ, ਪਿੰਡ ਦੇ ਲੋਕਾਂ ਨਾਲ ਗੱਲ ਕਰਦੇ ਹਾਂ ਇਸ ਸਕੀਮ ਦਾ ਕਿੰਨਾ ਕੁ ਲਾਭ ਮਿਲੇਗਾ। ਬਾਈ ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।
ਬਾਈ ਜੀ, ਪੰਜਾਬ ਸਰਕਾਰ ਵੱਲੋਂ ਜੋ ਸਕੀਮ ਚਲਾਈ ਜਾ ਰਹੀ ਹੈ ਦਸ ਲੱਖ ਰੁਪਏ ਦੀ ਸਿਹਤ ਬੀਮਾ ਦੀ, ਕੀ ਕਹਿਣਾ ਚਾਹੋਗੇ?
ਇਹਦਾ ਬਹੁਤ ਲਾਭ ਆ ਜੀ। ਬਾਕੀ ਮਾਨ ਸਾਹਿਬ ਨੇ ਕੋਈ ਜਾਤ ਪਾਤ ਦਾ ਨਹੀਂ ਰੱਖਿਆ, ਕੋਈ ਊਚ ਨੀਚ ਦਾ, ਕੋਈ ਉਮਰ ਦਾ ਸੰਬੰਧ ਨਹੀਂ ਗਾ। ਕੋਈ ਜ਼ੀਰੋ ਤੋਂ ਲੈ ਕੇ ਜਿੰਨੀ ਉਮਰ ਆ, ਕੋਈ ਵੀ ਦਸ ਲੱਖ ਦਾ ਆਪਣਾ ਇਲਾਜ ਕਰਾ ਸਕਦਾ। ਤੇ ਕਾਰਡ ਆ ਬਹੁਤ ਜੋਰਨ ਦੇ ਨਾਲ ਬਣੀ ਜਾਂਦੇ ਆ। ਤੇ ਸਾਰੇ ਵੀਰਾਂ ਭਰਾਵਾਂ ਨੂੰ ਬੇਨਤੀ ਆ ਵੀ ਆਪੋ ਆਪਣੀ ਹਿੰਮਤ ਕਰਕੇ ਆਪੋ ਆਪਣੇ ਕਾਰਡ ਬਣਾਓ, ਕੋਈ ਕਾਰਡ ਬਣਾਉਣ ਵੱਲੋਂ ਵਾਂਝਾ ਨਾ ਰਹਿ ਜਾਵੇ। ਇਸ ਸਹੂਲਤ ਦਾ ਵੱਧ ਤੋਂ ਵੱਧ ਫਾਇਦਾ ਲੈਣਾ ਚਾਹੀਦਾ।
ਬਾਈ ਜੀ, ਇਸ ਸਹੂਲਤ ਦੇ ਵਿੱਚ ਕਿਸ ਕਿਸ ਤਰ੍ਹਾਂ ਦਾ ਇਲਾਜ ਹੈ, ਕਿੰਨੇ ਪ੍ਰਕਾਰ ਦਾ ਇਲਾਜ ਆ?
ਇਹਦਾ ਜੀ ਕੋਈ ਸੀਮਾ ਨਹੀਂ ਰੱਖੀ, ਸਾਰੇ ਸਰੀਰ ਦੇ ਵਿੱਚ ਕੋਈ ਵੀ ਔਕੜ ਹੁੰਦੀ ਆ, ਕੋਈ ਵੀ ਇਲਾਜ ਕਰਾਉਣਾ, ਉਹ ਹਰ ਤਰ੍ਹਾਂ ਦਾ ਇਲਾਜ ਹੁੰਦਾ ਇਹਦੇ ਵਿੱਚ।
ਬਾਈ ਜੀ, ਪਿਛਲੀਆਂ ਸਰਕਾਰਾਂ ਵੀ ਇੰਨੇ ਸਮੇਂ-ਸਮੇਂ ਸਰਕਾਰਾਂ ਨੇ ਰਾਜ ਕੀਤਾ, ਪਰ ਜੋ ਸਰਕਾਰ ਨੇ ਇਸਨੇ ਕਦਮ ਚੱਕੇ ਪੰਜਾਬੀਆਂ ਦੀ ਸਿਹਤ ਲਈ, ਕੀ ਕਹਿਣਾ ਚਾਹੁੰਦੇ ਹੋ?
ਇਹ ਸਰਕਾਰ ਨੇ ਜਿੰਨੇ ਵਾਅਦੇ ਕੀਤੇ ਸੀ ਉਦੋਂ ਵੀ ਵੱਧ ਵਾਅਦੇ ਪੂਰੇ ਕਰੀ ਜਾਂਦੇ ਆ। ਤੇ ਪਿਛਲੀਆਂ ਸਰਕਾਰਾਂ ਦੇ ਤਾਂ ਨਹੀਂ ਕੋਈ ਗੱਲ ਬਣੀ, ਉਹਨਾਂ ਦਾ ਸੀਮਾ ਸੀ ਰੱਖੀ ਕੋਈ ਵੀ ਆਹ ਕਰਾ ਸਕਦਾ, ਉਹ ਕਰਾ ਸਕਦਾ। ਇਹਨਾਂ ਨੇ ਕੋਈ ਹੱਦਬੰਦੀ ਨਹੀਂ ਰੱਖੀ, ਕੋਈ ਉਮਰ ਦੀ ਹੱਦ ਨਹੀਂ ਰੱਖੀ। ਇਹਨਾਂ ਦਾ ਜਿੰਨਾ ਵਾਅਦਾ ਕੀਤਾ ਸੀ ਉਦੋਂ ਵੀ ਵੱਧ ਵਾਅਦੇ ਪੂਰੇ ਕਰੀ ਜਾਂਦੇ ਆ।
ਬਾਈ ਜੀ, ਦੇਖਿਆ ਜਾਵੇ ਤਾਂ ਸਾਡੇ ਪਿੰਡਾਂ ਦੇ ਵਿੱਚ ਕੋਈ ਗਰੀਬ ਕਿਸਾਨ ਵੀ ਹੁੰਦੇ ਨੇ, ਗਰੀਬ ਪਰਿਵਾਰ ਵੀ ਹੁੰਦੇ ਹਨ, ਜੋ ਇਲਾਜ ਪੱਖੋਂ ਪਿਛੜ ਜਾਂਦੇ ਆ, ਜਾਂ ਆਪਣੀ ਜ਼ਮੀਨ ਵੇਚਦੇ ਇਲਾਜ ਲਈ, ਜਾਂ ਕੋਈ ਪੈਸੇ ਵਿਆਜ ਤੇ ਲੈਂਦੇ ਆ, ਇਹ ਸਰਕਾਰ ਦੇ ਫੈਸਲੇ ਨਾਲ ਇਸ ਤਰ੍ਹਾਂ ਤਾਂ ਨਹੀਂ ਹੋਵੇਗਾ?
ਇਹ ਤੇ ਬਹੁਤ ਵਧੀਆ ਸਵਾਲ ਕੀਤਾ। ਅੱਜ ਕੱਲ ਬਹੁਤ ਇਲਾਜ ਮਹਿੰਗੇ ਆ, ਮਾੜੇ ਬੰਦੇ ਦੇ ਵੱਸ ਦਾ ਰੋਗ ਨਹੀਂ ਇਲਾਜ ਕਰਾਉਣਾ, ਤੇ ਇਹ ਬਹੁਤ ਵਧੀਆ ਸਰਕਾਰ ਦੀ ਸਕੀਮ ਆ, ਮਾੜੇ ਬੰਦੇ ਵਾਸਤੇ ਤਾਂ ਹ- ਬਹੁਤ ਜ਼ਰੂਰੀ ਆ। ਕੋਈ ਆਦਾ ਟਰੈਕਟਰ ਵੇਚਦਾ, ਕੋਈ ਗੱਡੀ ਵੇਚਦਾ, ਕੋਈ ਜ਼ਮੀਨ ਵੇਚਦਾ, ਕੋਈ ਆਦਾ ਪਸ਼ੂ ਵੇਚਦਾ, ਕੋਈ ਵਿਆਜੂ ਫੜਦਾ, ਤੇ ਇਲਾਜ ਕਰਾਉਣਾ ਬਾਈ ਬਹੁਤ ਔਖਾ। ਬਹੁਤ ਬਹੁਤ ਇਹ ਸਰਕਾਰ ਦਾ, ਮਾਨ ਸਰਕਾਰ ਦਾ, ਆਮ ਆਦਮੀ ਪਾਰਟੀ ਦੀ ਸਰਕਾਰ ਦਾ ਬਹੁਤ ਬਹੁਤ ਧੰਨਵਾਦ ਹੈ ਜੀ।
ਇਹ ਕੀ ਨਾਮ ਹੈ ਜੀ?
ਹਾਂਜੀ, ਮੇਜਰ ਸਿੰਘ।
ਮੇਜਰ ਸਿੰਘ ਜੀ, ਸਰਕਾਰ ਨੇ ਸਿਹਤ ਸਹੂਲਤਾਂ ਵਾਸਤੇ ਦਸ ਲੱਖ ਰੁਪਏ ਦਾ ਬੀਮਾ ਕੀਤਾ, ਜਿਹਦੇ ਵਿੱਚ ਤੁਸੀਂ ਇਲਾਜ ਕਰਾ ਸਕਦੇ ਹੋ। ਗਰੀਬ ਪਰਿਵਾਰ ਕੀ ਲਾਭ ਲੈ ਲੱਗ ਸਕਦੇ ਹੋ?
ਇਹ ਬਹੁਤ ਵਧੀਆ ਚੀਜ਼ ਹੈ ਜੀ, ਇਲਾਜ ਹੈ, ਗਰੀਬਾਂ ਨੂੰ ਬਹੁਤ ਫਾਇਦਾ।
ਹਾਂਜੀ।
ਇਹਦਾ ਪੈਸੇ ਲਾ ਕੇ ਆਪਣਾ ਇਲਾਜ ਕਰਾ ਸਕਦਾ।
ਜੀ।
ਅਹ ਜਿਹਦੇ ਕੋਲ ਨਹੀਂ ਹੈਗੇ ਹਾਂ, ਸਾਰੇ ਪੈਸੇ ਦਊ ਸਰਕਾਰ, ਲਾਭ ਉਠਾਉਣਾ ਚਾਹੀਦਾ।
ਠੀਕ। ਪਿੰਡ ਪਿੰਡ ਕਾਰਡ ਬਣਾਏ ਜਾ ਰਹੇ ਸਰਕਾਰ ਵੱਲੋਂ, ਵਧੀਆ ਉਪਰਾਲਾ ਜੀ।
ਵਧੀਆ ਵਧੀਆ, ਪਿੰਡ ਪਿੰਡ ਬਹੁਤ ਬਹੁਤ ਵਧੀਆ ਸਹੂਲਤ ਆ।
ਮੰਤਰੀ ਭਗਵੰਤ ਮਾਨ ਦੇ ਵੱਲੋਂ ਇਹ ਖਾਸ ਉਪਰਾਲਾ ਕੀਤਾ ਗਿਆ, ਜਿਸ ਦੇ ਤਹਿਤ ਹੁਣ ਲੋਕ ਦਸ ਲੱਖ ਤੱਕ ਦਾ ਮੁਫਤ ਇਲਾਜ ਕਰਵਾ ਸਕਣਗੇ ਬਿਨਾਂ ਕਿਸੇ ਝਿਜਕ ਤੋਂ, ਕਿਉਂਕਿ ਅੱਜ ਦੇ ਸਮੇਂ ਦੇ ਵਿੱਚ ਇਲਾਜ ਸਭ ਤੋਂ ਮਹਿੰਗਾ, ਜੋ ਕਿ ਲੋਕਾਂ ਦੀ ਪਹੁੰਚ ਤੋਂ ਬਾਹਰ ਹੋ ਜਾਂਦਾ ਹੈ। ਪਰ ਜੋ ਪੰਜਾਬ ਸਰਕਾਰ ਨੇ ਕੀਤਾ, ਇਸ ਉਪਰਾਲੇ ਨੂੰ ਕਿੱਦਾਂ ਦੇਖਦੇ ਹੋ? ਕਮੈਂਟ ਜ਼ਰੂਰ ਕਰਿਓ, ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ।